ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਈਟੀਟੀ ਤੇਈ ਸੌ ਚੌਂਹਠ ਅਧਿਆਪਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਯਾਰ ਜਰਦਾ ਥੋੜ੍ਹਾ ਰੱਖਿਆ ਯਾਰ।
ਸੋ ਸਾਥੀਓ, ਅੱਜ ਸਵੇਰ ਤੋਂ ਹੀ ਅ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੇ ਜੋ ਕੋਠੀ ਦੇ ਵਿੱਚ ਮੁਲਾਕਾਤ ਲਈ ਬੈਠੇ ਸੀਗੇ, ਹੁਣ ਜਾ ਕੇ ਮੁਲਾਕਾਤ ਹੋਈ ਹੈ ਔਰ ਮੁਲਾਕਾਤ ਬਹੁਤ ਸੁਖਾਵਣੇ ਮਾਹੌਲ ਦੇ ਵਿੱਚ ਹੋਈ ਆ ਔਰ ਭਰੋਸਾ ਜਤਾਇਆ ਦਿੱਤਾ ਗਿਆ ਵੀ ਜੋ ਜਿਹੜੇ ਮੈਟਰ ਸੀਗੇ ਉਹ ਕਲੀਅਰ ਕਰ ਲਏ ਗਏ ਨੇ ਤੇ ਬਹੁਤ ਜਲਦੀ ਹੈ ਜਿਹੜਾ ਵੀ ਤੁਹਾਨੂੰ ਭਾਈ ਅ, ਜਿਹੜੀਆਂ ਲਿਸਟਾਂ ਨੇਗੀਆਂ ਉਹ ਦੇਖਣ ਨੂੰ ਮਿਲਣਗੀਆਂ। ਸੋ ਸਾਰੇ ਸਾਥੀਆਂ ਨੂੰ ਅ, ਇੱਕ ਇਹ ਬੇਨਤੀ ਆ ਵੀ ਪੈਨਿਕ ਕਿਸੇ ਵੀ ਕਿਸਮ ਦਾ ਕ੍ਰੀਏਟ ਨਾ ਕਰੋ। ਟੀਮ ਲਗਾਤਾਰ ਕੰਮ ਕਰ ਰਹੀ ਆ ਔਰ ਲਗਾਤਾਰ ਅ, ਚੰਡੀਗੜ੍ਹ ਬੈਠੀ ਹੈਗੀ ਔਰ ਸਾਰਾ ਕੁਝ ਵਾਚ ਆਊਟ ਕਰ ਰਹੀ ਹੈਗੀ, ਦੇਖ ਰਹੀ ਹੈ ਕੀ ਹੋ ਰਿਹਾ ਹੈਗਾ। ਤਾਂ ਸਾਰੇ ਸਾਥੀਆਂ ਨੂੰ ਜਿਹੜੀ ਅੱਜ ਦੀ ਅਪਡੇਟ ਆ, ਉਹਨਾਂ ਨੂੰ ਸੁਪਰੀਮ ਕੋਰਟ ਦੇ ਜਿਹੜਾ ਆਰਡਰ ਸੀ ਉਹਨਾਂ ਬਾਰੇ ਵੀ ਜਾਣੂ ਕਰਾਇਆ ਗਿਆ ਔਰ ਉਹਨਾਂ ਨੇ ਸਾਰੀ ਗੱਲਬਾਤ ਨੂੰ ਪੂਰੇ ਧਿਆਨ ਨਾਲ ਸੁਣਿਆ ਤੇ ਭਰੋਸਾ ਦਿੱਤਾ ਵੀ ਜਿਹੜਾ ਤੁਹਾਡਾ ਕੰਮ ਆ ਉਹ ਇਨ ਪ੍ਰੋਸੈਸ ਆ ਔਰ ਚੱਲ ਰਿਹਾ ਹੈਗਾ, ਬਹੁਤ ਜਲਦੀ ਤੁਹਾਨੂੰ ਲਿਸਟਾਂ ਦੇਖਣ ਨੂੰ ਮਿਲਣਗੀਆਂ। ਸੋ ਧੰਨਵਾਦ ਸਾਥੀਓ।